ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਐਕਸ਼ਨ ਲਿੱਤਾ ਗਿਆ। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਨੇ ਇੱਕ ਨਜਾਇਜ਼ ਕਲੋਨੀਆਂ ਕੱਟਣ ਵਾਲਿਆਂ ਤੇ ਸਖਤ ਜਿਹੜੀ ਹੁੰਦੀ ਹੋਈ ਨਜ਼ਰ ਆਈ ਹੈ। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਕਲੋਨੀਆਂ ਕੱਟਦੇ ਸੀਗੇ ਉਹਨਾਂ ਤੇ ਪਹਿਲੇ ਪੰਜ ਸਾਲ ਦੀ ਸਜ਼ਾ ਸੀ, ਹੁਣ ਦਸ ਸਾਲ ਦੀ ਜਿਹੜੀ ਹੈ ਸਜ਼ਾ ਕਰ ਦਿੱਤੀ ਗਈ ਹੈ। ਉਸ ਤੋਂ ਇਲਾਵਾ ਪੱਚੀ ਲੱਖ ਦਾ ਜੁਰਮਾਨਾ ਸੀ ਨਜਾਇਜ਼ ਕਲੋਨੀਆਂ ਕੱਟਣ ਵਾਲਿਆਂ ਤੇ, ਹੁਣ ਜਿਹੜਾ ਪੰਜ ਕਰੋੜ ਉਹਨਾਂ ਨੂੰ ਦੇਣਾ ਪਵੇਗਾ। ਤੁਹਾਨੂੰ ਦੱਸ ਦਈਏ, ਨਜਾਇਜ਼ ਕਲੋਨੀਆਂ ਕੱਟਣ ਵਾਲਿਆਂ ਦਾ ਜਿਹੜਾ ਸਿਲਸਿਲਾ ਕਾਫੀ ਦੇਰਾਂ ਤੋਂ ਕਾਫੀ ਜ਼ੋਰਾਂ ਦੇ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ ਤੇ ਉੱਤੇ ਹੀ ਅੱਜ ਪੰਜਾਬ ਸਰਕਾਰ ਨੇ ਇਹਦੇ ਤੇ ਕਾਫੀ ਸਖਤੀ ਕਰਦੇ ਹੋਏ ਨਜ਼ਰ ਆਇਆ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਪੰਜਾਬ ਦੇ cm bhagwant mann ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜਾ ਪੋਸਟਰ ਜਾਰੀ ਕੀਤਾ, ਉਹਦੇ 'ਚ ਕਿਹਾ ਗਿਆ ਕਿ ਹੁਣ ਪੰਜਾਬ ਜਿਹੜੇ ਨਜਾਇਜ਼ ਕਲੋਨੀਆਂ ਪੰਜਾਬ ਦੇ ਵਿੱਚ ਕੱਟਦੇ ਸੀ, ਹੁਣ ਉਹ ਬਖਸ਼ੇ ਨਹੀਂ ਜਾਣਗੇ। ਕਿਉਂ? ਕਿਉਂਕਿ ਨ ਬਹੁਤ ਜ਼ਿਆਦਾ ਨਜਾਇਜ਼ ਜਿਹੜੀਆਂ ਕਲੋਨੀਆਂ ਕੱਟੀਆਂ ਜਾਂਦੀਆਂ ਸੀ, ਜਿਹੜੇ ਲੋਕ ਜਿਹੜੇ ਗਰੀਬ ਲੋਕ ਸਨ, ਉਹ ਬੜੀ ਆਪਣੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਜਿਹੜਾ ਆਪਣਾ ਮਕਾਨ ਬਣਾਉਂਦੇ ਸੀ, ਉਹ ਨਜਾਇਜ਼ ਕਲੋਨੀਆਂ ਹੋਣ ਦੇ ਬਾਵਜੂਦ ਉਹਨਾਂ ਦੇ ਮਕਾਨਾਂ ਨੂੰ ਸੀਲ ਕਰ ਦਿੱਤਾ ਜਾਂਦਾ ਸੀ। ਇਸ ਕਰਕੇ ਹੁਣ ਜਿਹੜੇ ਪੰਜਾਬ ਸਰਕਾਰ ਹੈ ਉਹਨਾਂ ਨੇ ਐਕਸ਼ਨ ਲਿੱਤਾ ਔਰ ਜਿਹੜੇ ਨਜਾਇਜ਼ ਕਲੋਨੀਆਂ ਕੱਟਦੇ ਨੇ, ਤੁਹਾਨੂੰ ਦੱਸ ਦਈਏ, ਨਜਾਇਜ਼ ਕਲੋਨੀਆਂ ਕੱਟਣ ਵਾਲੇ ਜਿਹੜੇ ਹੁਣ ਸਾਵਧਾਨ ਹੋ ਜਾਣ, ਕਿਉਂਕਿ ਹੁਣ ਪੰਜਾਬ ਸਰਕਾਰ ਉਹਨਾਂ ਨੂੰ ਨਹੀਂ ਬਖਸ਼ੇਗੀ। ਕਿਉਂਕਿ ਹੁਣ ਜਿਹੜਾ ਪੰਜਾਬ ਸਰਕਾਰ ਵੱਲੋਂ ਨੇ ਪੰਜ ਲੱਖ ਜਿਹੜਾ ਆਪਣਾ ਪੰਜ ਸਾਲ ਦੀ ਸਜ਼ਾ ਸੀਗੀ, ਉਹਨੂੰ ਹੁਣ ਦਸ ਸਾਲ ਦੀ ਕਰਤਾ ਔਰ ਪੱਚੀ ਲੱਖ ਜੁਰਮਾਨੇ ਦੀ ਜਗ੍ਹਾ ਇੱਕ ਕਰੋੜ ਜਿਹੜਾ ਉਹਨਾਂ ਤੋਂ ਲਿੱਤਾ ਜਾਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਨਜਾਇਜ਼ ਕਲੋਨੀਆਂ ਜਿਹੜੇ ਕੱਟਦੇ ਸਨ, ਉਹ ਲੋਕਾਂ ਨੂੰ ਕਾਫੀ ਜਿਹੜੀ ਹੈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਤੇ ਜਦੋਂ ਕਾਰਪੋਰੇਸ਼ਨ ਦਫ਼ਤਰ ਜਾਂਦੇ ਸੀ ਲੋਕ ਆਪਣਾ ਕਿਸੇ ਤਰ੍ਹਾਂ ਦੀ ਆਪਣੀ ਕਲੋਨੀ ਦੇ ਕਾਗਜ਼ ਬਣਵਾਉਣ ਵਾਸਤੇ ਜਾਂ ਕੋਈ ਮਨਜ਼ੂਰੀ ਲੈਣ ਵਾਸਤੇ, ਤੇ ਉਹਨਾਂ ਨੂੰ ਕਾਫੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਜਿਹੜੇ ਨਜਾਇਜ਼ ਕਲੋਨੀ ਵਾਲੇ ਔਰ ਅਫਸਰ ਜਿਹੜੇ ਮਿਲੇ ਹੁੰਦੇ ਸੀ। ਉਸ ਨੂੰ ਲੈ ਕੇ ਹੁਣ ਸਖਤ ਜਿਹੜੀ ਪੰਜਾਬ ਸਰਕਾਰ ਹੋਈ ਹੈ। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਹੁਣ ਕਾਫੀ ਸਖਤੀ ਦੇ ਵਿੱਚ ਨਜ਼ਰ ਆ ਰਹੀ ਹੈ। ਕਿਉਂ? ਜਦੋਂ ਸਰਕਾਰ ਬਣੀ ਸੀਗੀ ਦੋ ਹਜ਼ਾਰ ਬਾਈ ਦੇ ਵਿੱਚ, ਜੋ ਵਾਅਦੇ ਪੰਜਾਬ ਦੇ cm bhagwant mann ਵੱਲੋਂ ਕੀਤੇ ਗਏ ਸੀ, ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਲੋਕ ਨਜਾਇਜ਼ ਕਲੋਨੀਆਂ ਕੱਟਦੇ ਨੇ ਅਸੀਂ ਉਹਨਾਂ ਤੇ ਜਿਹੜੇ ਨੱਥ ਪਾਵਾਂਗੇ, ਨਜਾਇਜ਼ ਕੰਮ ਕਰਨ ਵਾਲਿਆਂ ਤੇ ਅਸੀਂ ਨੱਥ ਪਾਵਾਂਗੇ। ਹੁਣ ਪੰਜਾਬ ਸਰਕਾਰ ਉਹਨਾਂ ਤੇ ਨੱਥ ਪਾਉਂਦੀ ਹੋਈ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ, ਵਿਧਾਨ ਸਭਾ ਜਿਹੜਾ ਪੰਜਾਬ ਦੇ ਵਿੱਚ ਮੌਨਸੂਨ ਸੱਤਰ ਜਿਹੜਾ ਵਿਧਾਨ ਸਭਾ ਦੇ ਵਿੱਚ ਚੱਲ ਰਿਹਾ, ਪੰਜਾਬ ਦੇ ਵਿਧਾਨ ਸਭਾ 'ਚ ਮੌਨਸੂਨ ਸੱਤਰ ਚੱਲ ਰਿਹਾ, ਉਸ ਨੂੰ ਲੈ ਕੇ ਜਿਹੜਾ ਜਿਹੜੇ ਪੰਜਾਬ ਦੇ ਸੀਐਮ ਨੇ ਉਹਨਾਂ ਨੇ ਅੱਜ ਪੰਜਾਬ ਦੇ ਸੀਐਮ ਨੇ ਇੱਕ ਐਨਓਸੀ ਵੀ ਜਿਹੜੀ ਬਿੱਲ ਜਿਹੜਾ ਪਾਸ ਕਰਵਾਇਆ ਗਿਆ ਪੰਜਾਬ ਦੇ ਵਿੱਚ, ਉਹਦੇ ਵਿੱਚ ਐਨਓਸੀ ਰਜਿਸਟਰੀ ਦੇ ਉੱਤੇ ਐਨਓਸੀ ਕਰਾਣੀ ਬਹੁਤ ਜ਼ਰੂਰੀ ਸੀ, ਪਰ ਹੁਣ ਨਹੀਂ ਜ਼ਰੂਰੀ ਹੈ। ਕਿਉਂ? ਐਨਓਸੀ ਜਿਹੜੀ ਹੈ ਪੰਜਾਬ ਦੇ ਵਿੱਚ ਖਤਮ ਕਰ ਦਿੱਤੀ ਗਈ ਹੈ। ਉਹ ਬਿੱਲ ਜਿਹੜਾ ਅੱਜ ਪੰਜਾਬ ਦੇ ਵਿੱਚ ਪਾਸ ਹੋਇਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਬਿੱਲ ਇੱਕ ਜਿਹੜਾ ਪਾਸ ਕਰਵਾਇਆ ਗਿਆ, ਐਨਓਸੀ ਹੁਣ ਰਜਿਸਟਰੀਆਂ ਦੇ ਉੱਤੇ ਨਹੀਂ ਲੱਗੇਗੀ। ਉਸ ਦੇ ਨਾਲ ਨਾਲ ਨਜਾਇਜ਼ ਕਲੋਨੀਆਂ ਦੇ ਉੱਤੇ ਵੀ, ਜਿਹੜੇ ਨਜਾਇਜ਼ ਕਲੋਨੀਆਂ ਕੱਟਣ ਵਾਲਿਆਂ ਦੇ ਉੱਤੇ ਵੀ ਜਿਹੜਾ ਹੁਣ ਪੰਜਾਬ ਸਰਕਾਰ ਸਖਤ ਦਿਖਾਈ ਦੇ ਰਹੀ ਹੈ। ਹੁਣ ਨਜਾਇਜ਼ ਕਲੋਨੀਆਂ ਕੱਟਣ ਵਾਲੇ ਹੋ ਜਾਣ ਸਾਵਧਾਨ, ਕਿਉਂਕਿ ਹੁਣ ਪੰਜਾਬ ਸਰਕਾਰ ਨਹੀਂ ਬਖਸ਼ੇਗੀ। ਪੰਜਾਬ ਸਰਕਾਰ ਨਜਾਇਜ਼ ਕਲੋਨੀਆਂ ਕੱਟਣ ਵਾਲਿਆਂ ਨੂੰ ਨਹੀਂ ਬਖਸ਼ੇਗੀ ਔਰ ਜਿਹੜੇ ਅਫਸਰ ਕੰਮ ਨਹੀਂ ਕਰ ਰਹੇ ਸੀਗੇ, ਉਹਨਾਂ ਤੇ ਵੀ ਹੁਣ ਸਖਤ ਜਿਹੜੀ ਹੈ ਨਜ਼ਰ ਆਵੇਗੀ, ਕਿਉਂਕਿ ਦੇਖਣ ਨੂੰ ਕਾਫੀ ਦੇਰ ਤੋਂ ਮਿਲ ਰਿਹਾ ਸੀਗਾ ਕਿ ਪੰਜਾਬ ਦੇ ਵਿੱਚ ਨਜਾਇਜ਼ ਕਲੋਨੀਆਂ ਕਾਫੀ ਕੱਟੀਆਂ ਜਾ ਰਹੀਆਂ ਸੀ, ਨਜਾਇਜ਼ ਦੁਕਾਨਾਂ ਬਣਾਈਆਂ ਜਾ ਰਹੀਆਂ ਸੀਗੀਆਂ। ਹੁਣ ਉਹਦੇ ਤੇ ਪੰਜਾਬ ਸਰਕਾਰ ਆਪਣਾ ਜਿਹੜਾ ਸਟੈਪ, ਜਿਹੜਾ ਆਪਣਾ ਵਾਅਦਾ ਪੂਰਾ ਕਰ ਰਹੀ ਹੈ। ਇੱਕ ਪਾਸੇ ਐਨਓਸੀ ਦਾ ਵਾਅਦਾ ਸੀਗਾ ਕਿ ਐਨਓਸੀ ਰਜਿਸਟਰੀ ਕਰਾਉਣ ਦੇ ਸਮੇਂ ਐਨਓਸੀ ਦੀ ਬਹੁਤ ਲੋੜ ਸੀ, ਲੋਕਾਂ ਨੂੰ ਕਾਫੀ ਖੱਜਲ ਖਰਾਬ ਹੋਣਾ ਪੈਂਦਾ ਸੀਗਾ, ਉਸ ਨੂੰ ਲੈ ਕੇ ਵੀ ਸਰਕਾਰ ਐਨਓਸੀ ਕਰਾਉਣੀ ਜਿਹੜੀ ਕਾਫੀ ਜ਼ਰੂਰੀ ਸੀ, ਉਸ ਨੂੰ ਵੀ ਸਰਕਾਰ ਨੇ ਹਟਾ ਦਿੱਤਾ ਗਿਆ। ਉਸ ਤੋਂ ਇਲਾਵਾ ਜਿਹੜਾ ਵਾਅਦਾ ਕੀਤਾ ਸੀ ਕਿ ਜਿਹੜੇ ਦੋ ਨੰਬਰ ਦੇ ਲੋਕ ਕੰਮ ਕਰਦੇ ਨੇ ਜਾਂ ਨਜਾਇਜ਼ ਕਲੋਨੀਆਂ ਕੱਟਦੇ ਨੇ, ਉਸ 'ਤੇ ਵੀ ਅਸੀਂ ਸ਼ਿਕੰਜਾ ਪਾਵਾਂਗੇ, ਉੱਤੇ ਵੀ ਸਰਕਾਰ ਜਿਹੜੀ ਹੈ ਆਪਣਾ ਵਾਅਦਾ ਪੂਰਾ ਕਰਦੀ ਹੋਈ ਨਜ਼ਰ ਆਈ ਹੈ।